ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਅੱਜ ਇੱਕ ਐਸੀ ਰੂਹਾਨੀ ਦਾਸਤਾਨ ਹੈ ਜੋ ਸਿਰਫ ਇੱਕ ਸ਼ਖਸ ਦੀ ਨਹੀਂ ਹੈ, ਜੋ ਸਾਡੇ ਹਰ ਇੱਕ ਦੇ ਅੰਦਰ ਦੀ ਸਫ਼ਰ ਦੀ ਕਹਾਣੀ ਹੈ ਬਾਬਾ ਜੀ। ਜਿਹੜਾ ਅੰਦਰ ਨੂੰ ਤੁਰਦਾ ਹੈ ਨਾ, ਉਹਦੀ ਕਹਾਣੀ ਹੈ। ਜਿਹਨੂੰ ਮੁਰਸ਼ਿਦ ਅੰਦਰ ਦਾ ਰਾਹ ਦਿਖਾਵੇ, ਉਹਦੀ ਕਹਾਣੀ। ਇਹ ਰਾਹ ਹੈ ਇਸ਼ਕ ਹਕੀਕੀ ਦਾ, ਜੋ ਇਨਸਾਨ ਨੂੰ ਮਿੱਟੀ ਤੋਂ ਉਠਾ ਕੇ ਨੂਰ ਤੱਕ ਪਹੁੰਚਾਉਂਦਾ ਹੈ ਬਾਬਾ ਜੀ। ਉਹ ਸੱਤ ਇਮਤਿਹਾਨ ਜੋ ਹਰ ਮੁਰੀਦ ਦੇ ਹੁੰਦੇ ਆ। ਸੋ ਜ਼ਰਾ ਗੌਰ ਕਰਨਾ ਕਿ ਪਹਿਲਾ ਕਦਮ ਹੈ ਇਸ਼ਕ ਹਕੀਕੀ ਦੇ ਵਿੱਚ, ਆਪਣੇ ਮੁਰਸ਼ਿਦ ਦੇ ਇਸ਼ਕ ਦੇ ਵਿੱਚ, ਆਪਣੇ ਰੱਬ ਦੇ ਇਸ਼ਕ ਦੇ ਵਿੱਚ, ਉਹ ਹੈ ਤੋਬਾ, ਆਪਣੇ ਗੁਨਾਹਾਂ ਦੀ ਮਾਫੀ ਮੰਗਣਾ। ਇੱਕ ਐਸਾ ਹੀ ਨੌਜਵਾਨ ਸੀ ਜਿਹਦਾ ਨਾਮ ਸੀ ਆਰਿਫ। ਦੁਨੀਆ ਦੇ ਰੰਗ ਰਲੀਆਂ, ਸ਼ਰਾਬਾਂ, ਖੇਡ ਤਮਾਸ਼ੇ, ਇਹੀ ਉਸ ਦੀ ਜ਼ਿੰਦਗੀ ਸੀ ਬਾਬਾ ਜੀ। ਪਰ ਇੱਕ ਰਾਤ ਉਹ ਉਸ ਨੂੰ ਐ ਲੱਗਿਆ ਕਿ ਯਾਰ ਮੇਰੇ ਤੇ ਗੁਨਾਹਾਂ ਦਾ ਭਾਰ ਹੈ। ਜ਼ਰਾ ਗੌਰ ਕਰਨਾ, ਉਹਦੇ ਅੰਦਰ ਕੋਈ ਐਸਾ ਰੰਗ ਬਦਲਿਆ ਜਦੋਂ ਉਸਨੇ ਇੱਕ ਫਕੀਰ ਨੂੰ ਦੇਖਿਆ ਜਿਨ੍ਹਾਂ ਦਾ ਚਿਹਰਾ ਬੜਾ ਨੂਰਾਨੀ ਸੀ। ਜਦੋਂ ਉਹਨਾਂ ਦੇ ਚਿਹਰੇ ਤੇ ਨਜ਼ਰ ਪਈ ਤਾਂ ਉਸ ਰਾਤ ਉਹ ਸੌ ਨਾ ਸਕਿਆ, ਉਸ ਰਾਤ ਉਹ ਸੌ ਨਾ ਸਕਿਆ। ਕਿਉਂਕਿ ਕਹਿੰਦੇ ਨਾ ਕਿ ਜਦੋਂ ਰੱਬ ਨੇ ਇਨਸਾਨ ਨੂੰ ਸਹੀ ਰਾਹ ਦਿਖਾਣਾ ਹੈ ਤਾਂ ਕੋਈ ਮੁਰਸ਼ਿਦ, ਕੋਈ ਗੁਰੂ, ਕੋਈ ਰਹਿਬਰ ਜਾਂ ਤਾਂ ਉਹਨਾਂ ਦੇ ਦਰ ਤੇ ਲੈ ਜਾਣਾ ਹੈ। ਕਾਮਲ ਮੁਰਸ਼ਿਦਾਂ ਦੀ ਗੱਲ ਹੋ ਰਹੀ ਹੈ, ਉਹਨਾਂ ਦੀ ਗੱਲ ਨਹੀਂ ਹੋ ਰਹੀ ਜੋ ਤੁਸੀਂ ਸਮਝਦੇ ਹੋਵੋਗੇ। ਕਾਮਲ ਗੁਰੂ ਰਹਿਬਰਾਂ ਦੀ ਗੱਲ ਹੋ ਰਹੀ ਹੈ, ਮੁਰਸ਼ਿਦਾਂ ਦੀ ਗੱਲ ਹੋ ਰਹੀ, ਪੀਰਾਂ ਫਕੀਰਾਂ ਦੀ ਗੱਲ ਹੋ ਰਹੀ, ਕਾਮਲ ਜਿਹੜੇ ਹੈ। ਜਾਂ ਤਾਂ ਉਹਨਾਂ ਦੇ ਦਰ ਤੇ ਇਨਸਾਨ ਆਪ ਚਲਾ ਜਾਏਗਾ ਜਾਂ ਉਹਨਾਂ ਨੂੰ ਕਿਤੇ ਰਸਤੇ ਦੇ ਵਿੱਚ ਕੋਈ ਐਸੀ ਖੇਡ ਦਿਖਾ ਦੇਣੀ ਹੈ। ਸੋ ਜਦੋਂ ਉਸ ਨੂਰਾਨੀ ਚਿਹਰੇ ਨੂੰ ਦੇਖਿਆ ਤਾਂ ਉੱਦਣ ਸੌ ਨਾ ਪਾਇਆ। ਰਾਤ ਨੂੰ ਇਹਨੂੰ ਐ ਲੱਗੇ ਜਿਵੇਂ ਗੁਨਾਹਾਂ ਦੇ ਭਾਰ ਹੇਠਾਂ ਉਹ ਟੁੱਟਿਆ ਪਿਆ। ਉਸ ਵੇਲੇ ਉਸ ਦੇ ਅੰਦਰ ਇੱਕ ਚੀਖ ਨਿਕਲੀ, ਉਹ ਚੀਖ ਨਿਕਲੀ ਕਿ ਐ ਮੇਰੇ ਮਾਲਿਕ, ਐ ਮੇਰੇ ਸਾਈਂ, ਮੈਂ ਬਹੁਤ ਭਟਕ ਗਿਆ, ਮੈਨੂੰ ਮਾਫ ਕਰ, ਮੈਨੂੰ ਆਪਣੇ ਰਾਹ ਤੇ ਬੁਲਾ ਲੈ, ਐ ਮੇਰੇ ਰੱਬ, ਮੈਨੂੰ ਆਪਣੇ ਰਾਹ ਤੇ ਬੁਲਾ ਲੈ। ਔਰ ਇਹ ਜਿਹੜਾ ਕਦਮ ਸੀ, ਜਦੋਂ ਉਸਨੇ ਕਿਹਾ ਕਿ ਮੈਨੂੰ ਆਪਣੇ ਰਾਹ ਤੇ ਬੁਲਾ ਲੈ, ਕਿ ਮੈਂ ਭਟਕ ਗਿਆ, ਤਾਂ ਇਹ ਉਸ ਦੀ ਤੋਬਾ ਸੀ ਬਾਬਾ ਜੀ, ਪਹਿਲਾ ਕਦਮ। ਇੱਥੇ ਉਸ ਦਾ ਦਿਲ ਪਿਘਲ ਗਿਆ, ਅੱਖਾਂ ਭਿੱਜ ਗਈਆਂ ਤੇ ਉਹ ਮੁੜ ਜਿਹੜਾ ਹੈ ਰਾਹੇ ਹੱਕ ਵੱਲ ਆ ਗਿਆ, ਯਾਨੀ ਸੱਚੇ ਰਾਹ ਵੱਲ ਤੁਰ ਪਿਆ। ਕਿਉਂ ਕਹਿੰਦੇ ਨਾ, ਭੁੱਬਾ ਮਾਰ ਕੇ ਰੋਲੋਗੇ ਤੇ ਤਰ ਜਾਓਗੇ, ਜ਼ਿੰਦਗੀ ਦੇ ਸਭ ਖਾਲੀ ਵਰਕੇ ਭਰ ਜਾਓਗੇ। ਉਹ ਕੀ ਹੈ ਕਿ ਇਨਸਾਨ ਆਪਣੀ ਨਜ਼ਰ ਤੋਂ ਗਿਰ ਕੇ ਯਾਰ ਦੀ ਨਜ਼ਰ ਮਨਜ਼ੂਰ ਹੋ ਜਾ, ਕਿ ਆਪਣੇ ਆਪ ਨੂੰ ਜਿਹੜੇ ਆਪਣੇ ਇਨਸਾਨ ਆਪਣੇ ਅੰਦਰ ਦੇਖੇਗਾ ਤਾਂ ਉਹਨੂੰ ਉਹਦੀਆਂ ਕਮੀਆਂ ਨਜ਼ਰ ਆਉਣਗੀਆਂ। ਬਾਬਾ ਜੀ, ਲੋਕਾਂ ਦੀਆਂ ਕਮੀਆਂ ਕੱਢਣੀਆਂ ਬਹੁਤ ਸੌਖੀਆਂ, ਆਪਣੇ ਅੰਦਰ ਜਦੋਂ ਦੇਖਦਾ ਹੈ ਉਹ ਰੰਗ ਨਜ਼ਰ ਆਉਂਦੇ ਆ ਕਿ ਭਾਈ ਆਹ ਵੀ ਗੁਨਾਹ ਹੈ, ਇਹ ਵੀ ਮੈਂ ਕਰੀ ਬੈਠਾ। ਤਾਂ ਉਦੋਂ ਆਪਣੀ ਨਜ਼ਰ ਤੋਂ ਗਿਰ ਕੇ ਯਾਰ ਦੀ ਨਜ਼ਰ ਉਦੋਂ ਕਬੂਲ ਹੁੰਦਾ ਇਨਸਾਨ ਜਦੋਂ ਮੰਗਦਾ ਹੈ ਕਿ ਮੈਨੂੰ ਬਖਸ਼ ਦਿਓ। ਤਾਂ ਜਿੱਦਾਂ ਉਹ ਇੱਥੇ ਆਰਿਫ ਨੇ ਤੋਬਾ ਕੀਤੀ, ਉਹ ਕਹਿੰਦਾ ਮੈਨੂੰ ਮਾਫ ਕਰ ਦਿਓ ਬਾਬਾ ਜੀ, ਕਿ ਸਾਈਆਂ ਹੈ ਰੱਬ ਮੇਰਿਆ, ਮੈਨੂੰ ਆਪਣੇ ਰਾਹ ਤੇ ਬੁਲਾ। ਇਹ ਉਹਦਾ ਪਹਿਲਾ ਕਦਮ ਸੀ ਇਸ਼ਕ ਹਕੀਕੀ ਵੱਲ ਤੁਰਨ ਦਾ, ਰਾਹੇ ਹੱਕ ਵੱਲ ਤੁਰਨ ਦਾ। ਦੂਸਰਾ ਜਿਹੜਾ ਹੈ ਜ਼ੁਹਦ, ਦੁਨੀਆ ਤੋਂ ਬੇਰਗਬਤੀ। ਜ਼ਰਾ ਗੌਰ ਕਰਨਾ। ਹੁਣ ਉਸ ਵੇਲੇ ਉਸਨੇ ਫੈਸਲਾ ਕੀਤਾ ਕਿ ਹੁਣ ਉਹ ਆਪਣੀ ਰੂਹ ਲਈ ਜੀਵੇਗਾ। ਉਸਨੇ ਦੁਨੀਆ ਦੀ ਦੌਲਤ, ਸ਼ਾਨੋ ਸ਼ੌਕਤ ਛੱਡ ਦਿੱਤੀ। ਦਿਲ 'ਚ ਸਿਰਫ ਇੱਕ ਲਗਨ ਰਹਿ ਗਈ, ਉਹ ਹੈ ਉਸ ਪਰਮਾਤਮਾ ਦੀ, ਉਸ ਮਾਲਕ ਦੀ ਰਜ਼ਾ। ਬਾਬਾ ਜੀ, ਹੁਣ ਇਹ ਨਹੀਂ ਉਹਨੇ ਘਰ ਬਾਰ ਤਿਆਗ ਦਿੱਤਾ, ਯਾਨੀ ਉਹਦੀ ਰਜ਼ਾ ਦੇ ਵਿੱਚ ਉਹ ਰਾਜ਼ੀ ਹੋ ਗਿਆ ਕਿ ਜੋ ਤੇਰੀ ਰਜ਼ਾ ਉਹ ਮੇਰੀ ਰਜ਼ਾ, ਤੇਰੀ ਨਜ਼ਰ ਦੇ ਵਿੱਚ ਜੋ ਕਬੂਲ ਹੈ ਉਹ ਮੈਂ ਕਰ ਰਿਹਾ। ਜਦੋਂ ਲੋਕ ਉਸ ਨੂੰ ਕਹਿੰਦੇ ਕਿ ਭਾਈ ਤੂੰ ਪਾਗਲ ਹੋ ਗਿਆ, ਉਹ ਇਹ ਸਭ ਕੁਝ ਛੱਡ ਰਿਹਾ, ਉਸਨੇ ਹੱਸ ਕੇ ਜਵਾਬ ਦਿੱਤਾ, ਇਹ ਜਹਾਨ ਭਾਈ ਇੱਕ ਸਾਇਆ ਹੈ, ਮੈਂ ਉਸ ਅਸਲੀ ਨੂਰ ਦੀ ਤਲਾਸ਼ ਵਿੱਚ ਹਾਂ ਜੋ ਕਦੇ ਫਨਾ ਨਹੀਂ ਹੁੰਦਾ। ਜ਼ਰਾ ਗੌਰ ਕਰਨਾ, ਇਹ ਜ਼ੁਹਦ ਦੀ ਮੰਜ਼ਿਲ ਸੀ ਜੋ ਕਦੇ ਫਨਾ ਨਹੀਂ ਹੁੰਦਾ। ਉਹਦੀ ਰਜ਼ਾ ਦੇ ਵਿੱਚ ਪਹਿਲਾਂ ਰਾਜ਼ੀ ਹੋਇਆ। ਜਦੋਂ ਉਸ ਨੂੰ ਉਹ ਰੰਗ ਭਾਣੇ ਵੀ ਬੰਦ ਹੋ ਗਏ ਜੋ ਉਹਦੇ ਕੋਲ ਪਹਿਲਾਂ ਸੀ, ਮਾਲੋ ਦੌਲਤ ਸ਼ੋਹਰਤ ਵਾਲੀ, ਉਦਾਸ ਰਹਿਣ ਲੱਗਾ। ਤਾਂ ਉਹ ਫਿਰ ਨੂਰ ਵਾਲੇ ਰਾਹ ਤੇ ਜਦੋਂ ਤੁਰਨ ਲੱਗਾ ਤਾਂ ਲੋਕੀ ਕਹਿਣ ਲੱਗੇ ਕਿ ਭਾਈ ਹੁਣ ਤੂੰ ਸਾਡੇ ਨਾਲੋਂ ਅਲੱਗ ਹੋ ਗਿਆ, ਸਾਨੂੰ ਬੁਲਾਉਂਦਾ ਨਹੀਂ, ਮਿਲਦਾ ਨਹੀਂ, ਚੱਲਦਾ ਨਹੀਂ। ਉਹ ਕਹਿੰਦਾ ਭਾਈ ਮੈਂ ਕੀ ਕਰਾਂ ਮਿਲ ਕੇ, ਮੇਰਾ ਦਿਲ ਹੀ ਨਹੀਂ ਲੱਗਦਾ ਤੁਹਾਡੇ 'ਚ, ਮੇਰਾ ਦਿਲ ਨਹੀਂ ਲੱਗਦਾ ਤੁਹਾਡੇ 'ਚ। ਉਹ ਕਹਿੰਦੇ ਜਿਸ ਨੂੰ ਯਾਰ ਦਿਸੇ ਉਸ ਨੂੰ ਫਿਰ ਕਿੱਥੇ, ਉਸ ਨੂੰ ਪਿਆਰ ਹੀ ਦਿਸਦਾ, ਉਹਨੂੰ ਵਪਾਰ ਨਹੀਂ ਦਿਸਦਾ। ਤੇ ਇਹ ਦੁਨੀਆ ਵਪਾਰਾਂ ਵਾਲੀ ਹੈ, ਇੱਥੇ ਕਿਸੇ ਕੋਲ ਵੀ ਜਾਓਗੇ ਨਾ, ਕੋਈ ਨਾ ਕੋਈ ਉਹ ਵਪਾਰ ਭਾਲੇਗਾ ਹੀ ਤੁਹਾਡੇ ਤੋਂ। ਬਾਬਾ ਜੀ, ਕੋਈ ਨਾਲ ਤੁਰੇਗਾ ਨਾ, ਛੱਤੀ ਸੌ ਦੇ ਡਰਾਮੇ ਹੋ ਜਾਣਗੇ, ਇਹ ਗੱਲ ਯਾਦ ਰੱਖਣਾ, ਛੱਤੀ ਸੌ ਦੇ ਡਰਾਮੇ ਹੋਣਗੇ, ਇੱਦਾਂ ਨਹੀਂ, ਇੱਦਾਂ, ਆਹ ਨਹੀਂ, ਉਹ, ਇਹ ਨਹੀਂ, ਉਹ, ਉਹ ਵਪਾਰ ਹੋ ਜਾਂਦਾ ਕਿ ਸਾਨੂੰ ਇਹਦੇ ਕੋਲੋਂ ਕੀ ਮਿਲਦਾ, ਪਹਿਲਾਂ ਉਹ, ਉਹ ਦੇਖੀਏ, ਬਾਕੀ ਗੱਲਾਂ ਬਾਅਦ 'ਚ। ਸਾਈਂ ਜੀ ਉਹ ਫਕੀਰਾਂ ਦਾ ਕਹਿਣਾ ਹੈ ਕਿ ਭਾਈ ਚੁੱਪ ਕਰਕੇ ਜੋ ਨਾਲ ਤੁਰੇ, ਚੁੱਪ ਕਰਕੇ ਜੋ ਨਾਲ ਤੁਰੇ, ਉਸ ਨਾਲ ਸਫ਼ਰ ਕੱਟ ਲੈਣਾ ਚੰਗਾ ਹੈ ਰੌਲਾ ਪਾਉਣ ਵਾਲਿਆਂ ਨਾਲੋਂ। ਖਾਮੋਸ਼ੀਆਂ ਦੇ ਵਿੱਚ ਜਿਹੜੇ ਸਫ਼ਰ ਨਿਕਲਦੇ ਹੈ, ਖਾਮੋਸ਼ੀ ਜਿਹੜੇ ਸਮਝ ਲੈਂਦੇ ਹੈ, ਉਹਨਾਂ ਨਾਲ ਸਫ਼ਰ ਕੱਟਣੇ ਜ਼ਿਆਦਾ ਪਿਆਰੇ ਹੈ ਰੌਲਾ ਪਾਉਣ ਵਾਲਿਆਂ ਨਾਲ। ਜ਼ਰਾ ਗੌਰ ਕਰਨਾ। ਤਾਂ ਉਸ ਵੇਲੇ ਉਸਨੇ ਆਖਿਆ ਕਿ ਭਾਈ ਮੈਂ ਤੁਹਾਡੇ ਤੋਂ ਹੁਣ ਕੀ ਲੈਣਾ ਹੈ, ਇਹ ਜਹਾਨ ਇੱਕ ਸਾਇਆ ਹੈ ਤੇ ਮੈਂ ਉਸ ਅਸਲੀ ਨੂਰ ਦੀ ਤਲਾਸ਼ ਵਿੱਚ ਹਾਂ ਜੋ ਕਦੇ ਫਨਾ ਨਹੀਂ ਹੁੰਦਾ। ਤੁਹਾਡੇ ਜਿਹੜੇ ਸਾਏ ਦੇ ਰੰਗ ਆ ਉਹ ਵੀ ਦੇਖ ਲਏ ਐ, ਮੈਂ ਘੁੰਮ ਫਿਰ ਲਏ ਐ, ਸਾਰੀਆਂ ਸ਼ਾਨੋ ਸ਼ੌਕਤਾਂ ਦੌਲਤਾਂ ਵੀ ਦੇਖ ਲਈਆਂ ਤੁਹਾਡੀਆਂ, ਜੋ ਤੁਸੀਂ ਹੈ, ਜੋ ਤੁਸੀਂ ਕਰ ਰਹੇ, ਜੋ ਮੈਂ ਵੀ ਕਰਦਾ ਰਿਹਾ, ਰੰਗ ਰਲੀਆਂ ਵੀ ਦੇਖ ਲਈਆਂ, ਸ਼ਰਾਬਾਂ ਖੇਡ ਤਮਾਸ਼ੇ ਵੀ ਦੇਖ ਲਏ, ਪਰ ਹੁਣ ਇਹ ਸਾਇਆ ਹੈ, ਮੈਨੂੰ ਤਾਂ ਹੁਣ ਅਸਲੀ ਉਸ ਨੂਰ ਦੀ ਤਲਾਸ਼ ਹੈ ਜੋ ਕਦੇ ਮੈਨੂੰ ਕਿਸੇ ਦੇ ਚਿਹਰੇ ਤੇ ਨਜ਼ਰ ਆਇਆ ਸੀ। ਇਹ ਸੀ ਉਸ ਦੀ ਜ਼ਹਿਦ ਦੀ ਮੰਜ਼ਿਲ ਬਾਬਾ ਜੀ। ਫਿਰ ਆਇਆ ਫਨਾ, ਆਪਣੇ ਆਪ ਨੂੰ ਮਿਟਾਉਣਾ। ਸਫ਼ਰ ਅੱਗੇ ਵਧਿਆ ਉਸ ਇਸ਼ਕ ਵਾਲੇ ਦਾ। ਹੁਣ ਆਰਫ ਨੂੰ ਇਹ ਸਮਝ ਆਈ ਕਿ ਅਸਲ ਰੁਕਾਵਟ ਦੁਨੀਆ ਨਹੀਂ ਹੈ। ਜ਼ਰਾ ਗੌਰ ਕਰਨਾ ਇੱਥੇ, ਜ਼ਰਾ ਸਮਝ ਲੈਣਾ ਕਿ ਅਸਲ ਰੁਕਾਵਟ ਉਸ ਇਸ਼ਕ ਹਕੀਕੀ ਦੇ ਵਿੱਚ ਦੁਨੀਆਦਾਰੀ ਨਹੀਂ ਹੈ ਬਾਬਾ ਜੀ। ਦੁਨੀਆ 'ਚ ਜਿਹੜਾ ਆਇਆ ਹੈ ਉਸ ਨੂੰ ਉਹ ਨਿਭਾਉਣੀ ਪੈਣੀ ਹੈ। ਇਹ ਅਸਲ ਰੁਕਾਵਟ ਜੋ ਬਣ ਰਿਹਾ ਸੀ ਉਸ ਦੇ ਅੰਦਰ ਦਾ ਮੈਂ ਸੀ। ਜ਼ਰਾ ਗੌਰ ਕਰਨਾ, ਦੁਨੀਆ ਹੈ, ਦੁਨੀਆ ਨੂੰ ਛੱਡ ਕੇ ਜੇ ਆਪਣੀ ਮੈਂ ਤੇ ਕੰਮ ਕਰ ਲਿਆ ਤਾਂ ਉਹ ਅਸਲੀ ਮੰਜ਼ਿਲ ਨੂੰ ਪਾ ਲਏਗਾ। ਉਸਨੇ ਕਿਹਾ ਜਦ ਤੱਕ ਆਰਫ ਹੈ ਉਸ ਉਦੋਂ ਤੱਕ ਮਾਲਕ ਨਹੀਂ। ਜ਼ਰਾ ਗੌਰ ਕਰ ਕਿ ਜਦ ਤੱਕ ਮੈਂ ਹਾਂ ਉਦੋਂ ਤੱਕ ਤੂੰ ਨਹੀਂ ਹੋ ਸਕ ਹੋ ਸਕਦਾ, ਜਿੱਥੇ ਮੈਂ ਬੋਲੇ ਉੱਥੇ ਤੂੰ ਨਹੀਂ ਬੋਲ ਸਕਦਾ। ਤੇ ਇੱਦਾਂ ਗੱਲ ਬਣਨੀ ਨਹੀਂ। ਤੇਰੇ 'ਚ ਤੇਰਾ ਯਾਰ ਤਾਂ ਹੀ ਬੋਲਣਾ ਬਾਬਾ ਜੀ ਜਦ ਮੈਂ ਮਿਟ ਗਈ। ਹੁਣ ਉਸ ਨੂੰ ਇਹ ਹੈ ਕਿ ਇਹ ਕਿੱਦਾਂ ਮਿਟੇਗਾ। ਜਿਸ ਦਿਨ ਇਹ ਮਿਟ ਜਾਵੇਗਾ ਤਦ ਸਿਰਫ ਉਹੀ ਰਹੇਗਾ। ਉਸਨੇ ਆਪਣੇ ਅਹੰਕਾਰ, ਆਪਣੀਆਂ ਇੱਛਾਵਾਂ, ਆਪਣੀਆਂ ਖੁਆਇਸ਼ਾਂ, ਸਾਰੇ ਹੱਕ ਆਪਣੇ ਅੰਦਰੋਂ ਕੱਢ ਦਿੱਤੇ। ਹਰ ਸਾਹ ਨਾਲ ਉਹ ਕਹਿੰਦਾ ਰਿਹਾ ਕਿ ਲਾ ਮੌਜੂਦਾ ਰੱਬ ਹੀ ਤੂੰ, ਲਾ ਮੌਜੂਦਾ ਰੱਬ ਹੈ, ਉਸ ਤੋਂ ਬਿਨਾਂ ਕੁਝ ਵੀ ਨਹੀਂ। ਇਹ ਸੀ ਫਨਾ ਦੀ ਮੰਜ਼ਿਲ ਕਿ ਸਿਰਫ ਤੂੰ ਹੀ ਤੂੰ ਹੈ। ਲਾ ਮੌਜੂਦਾ ਇল্ਲਾ ਹੂ ਕਹਿ ਦਿੰਦੇ ਆ ਵੀ ਮੌਜੂਦ ਸਿਰਫ ਪਰਮਾਤਮਾ ਹੈ, ਈਸ਼ਵਰ ਹੈ, ਹੋਰ ਕੋਈ ਨਹੀਂ। ਮੈਂ ਨਹੀਂ ਰਹਿ ਗਿਆ ਹੁਣ, ਹੁਣ ਤੂੰ ਹੀ ਤੂੰ ਹੈ।
ਅੱਗੇ ਚੱਲੀਏ ਤਾਂ ਅੱਗੇ ਪਰਖਿਆ ਗਿਆ ਸਿਦਕ। ਹੁਣ ਉਸਦਾ ਦਿਲ ਕੱਚ ਦੀ ਤਰ੍ਹਾਂ ਸਾਫ਼ ਹੋ ਚੁੱਕਿਆ ਸੀ, ਕਿਉਂਕਿ ਜਦੋਂ ਉਹ ਕਹਿਣ ਲੱਗਿਆ ਵੀ ਤੂੰ ਹੀ ਤੂੰ ਹੈ ਭਾਈ, ਮੈਂ ਨਹੀਂ ਰਹਿ ਗਿਆ ਹੁਣ, ਮੇਰੇ ਅੰਦਰ ਦਾ ਹੁਣ ਕੋਈ ਰੌਲਾ ਨਹੀਂ, ਹੁਣ ਤੂੰ ਹੀ ਹੈ ਅੰਦਰ, ਲਾ ਮੌਜੂਦ ਇল্ਲਾ ਹੂ, ਤੂੰ ਹੀ ਤੂੰ ਹੈ, ਤਾਂ ਹੁਣ ਮੇਰੇ ਅੰਦਰ ਦਾ ਕੋਈ ਰੌਲਾ ਨਹੀਂ। ਉਦੋਂ ਕੀ ਹੋਇਆ? ਸਭ ਤੋਂ ਪਹਿਲਾਂ ਦਿਲ ਪਾਕ ਹੋਇਆ। ਜਦੋਂ ਦਿਲ ਕੱਚ ਦੀ ਤਰ੍ਹਾਂ ਸਾਫ਼ ਹੋ ਗਿਆ, ਨਾ ਝੂਠ ਰਹਿ ਗਿਆ, ਨਾ ਦਗਾ ਰਹਿ ਗਿਆ, ਨਾ ਦੋਹਰਾਪਨ ਰਹਿ ਗਿਆ। ਤੇ ਯਾਰ ਬੇਲੀ ਜਿਹੜੇ ਸੀ ਉਹ ਕਹਿੰਦੇ ਭਾਈ ਤੂੰ ਤੂੰ ਤੇ ਸਾਡੇ ਨਾਲ ਸਿੱਧੀ ਗੱਲ ਕਰਨ ਲੱਗ ਪਿਆ, ਸਿੱਧੀ ਕੁਛ ਹੀ ਕਹਿਣ ਲੱਗ ਪਿਆ। ਨਾ ਕੋਈ ਦਗਾ ਰਹਿ ਗਿਆ, ਨਾ ਕੋਈ ਝੂਠ ਰਹਿ ਗਿਆ, ਨਾ ਕੋਈ ਦੋਹਰਾਪਨ ਰਹਿ ਗਿਆ। ਜਿਹੜਾ ਵੀ ਉਸਦੇ ਦਿਲ 'ਚ ਹੁੰਦਾ ਉਹੀ ਜ਼ੁਬਾਨ ਤੇ ਆ ਜਾਂਦਾ। ਲੋਕ ਉਸਦੇ ਕੋਲ ਬੈਠ ਕੇ ਕਹਿੰਦੇ, ਯਾਰ ਤੇਰੇ ਚਿਹਰੇ ਤੇ ਨੂਰ ਆ ਗਿਆ, ਤੇਰੀਆਂ ਅੱਖਾਂ ਵਿੱਚ ਸੱਚਾਈ ਹੈ, ਤੂੰ ਜੋ ਵੀ ਬੋਲਦਾ ਸੱਚ ਹੀ ਬੋਲਦਾ। ਤਾਂ ਅੱਗੋਂ ਆਰਫ ਮੁਸਕਰਾ ਕੇ ਕਹਿੰਦਾ, ਇਹ ਭਾਈ ਮੇਰਾ ਨੂਰ ਨਹੀਂ ਹੈ, ਇਹ ਮੇਰੇ ਸੱਚੇ ਸਾਈਂ ਦਾ ਨੂਰ ਹੈ, ਮੈਨੂੰ ਰਾਹ ਪਾਉਣ ਵਾਲੇ ਦਾ ਨੂਰ ਹੈ ਜਿਹੜਾ ਮੈਂ ਉਸਦੇ ਚਿਹਰੇ ਤੇ ਦੇਖਿਆ ਸੀ, ਇਹ ਉਸ ਰੱਬ ਦਾ ਨੂਰ ਹੈ। ਮੈਂ ਤਾਂ ਸਿਰਫ ਇੱਕ ਸ਼ੀਸ਼ਾ ਹਾਂ, ਮੈਂ ਤਾਂ ਸਿਰਫ ਇੱਕ ਸ਼ੀਸ਼ਾ ਹਾਂ ਔਰ ਮੈਂ ਨਹੀਂ ਬੋਲਦਾ ਹੁਣ, ਜੋ ਮੁਝੇ ਮੈਂ ਬੋਲਤਾ ਹੈ ਉਹ ਮੈਂ ਨਹੀਂ, ਇਹ ਜਲਵਾ ਯਾਰ ਕਾ ਹੈ ਮੈਂ ਨਹੀਂ। ਇਹ ਹੈ ਸਿਦਕ ਦੀ ਮੰਜ਼ਿਲ ਬਾਬਾ ਜੀ। ਫਿਰ ਆਂਦਾ ਤਵੱਕੁਲ, ਭਰੋਸਾ ਰੱਬ ਤੇ, ਅਗਲੀ ਮੰਜ਼ਿਲ। ਇੱਕ ਦਿਨ ਉਸ ਦੇ ਕੋਲ ਕੋਈ ਰੋਟੀ ਨਹੀਂ ਸੀ ਬਾਬਾ ਜੀ, ਰੋਟੀ ਨਹੀਂ ਸੀ ਉਹਦੇ ਕੋਲ। ਲੋਕਾਂ ਨੇ ਕਿਹਾ ਭਾਈ ਹੁਣ ਕੀ ਕਰੇਗਾ, ਤੈਨੂੰ ਤਾਂ ਭੁੱਖਾ ਮਾਰ ਦੇਵੇਗੀ ਇਹ, ਤੇਰੀ ਜਿਹੜੀ ਅੰਦਰਲੀ ਤੂੰ ਰੂਹ ਲਈ ਬੈਠਾ ਹੈ, ਸੱਚ ਲਈ ਬੈਠਾ ਹੈ, ਤੈਨੂੰ ਭੁੱਖਾ ਮਾਰ ਦੇਵੇਗੀ ਇਹ, ਤੈਨੂੰ ਦੇਖਦੇ ਹਾਂ ਅੱਜ ਤੈਨੂੰ ਅਸੀਂ ਰੋਟੀ ਨਹੀਂ ਦੇਣੀ। ਤੂੰ ਕਹਿੰਦਾ ਰੱਬ ਬੜਾ ਮਿਹਰਬਾਨ ਹੈ, ਰੱਬ ਹੀ ਹੈ ਸਾਰੇ ਪਾਸੇ, ਅੱਜ ਤੈਨੂੰ ਅਸੀਂ ਰੋਟੀ ਨਹੀਂ ਦੇਣੀ। ਉਹ ਹੱਸ ਕੇ ਕਹਿਣ ਲੱਗਾ, ਭਾਈ ਜਿਹੜੇ ਰੱਬ ਨੇ ਮੈਨੂੰ ਜਨਮ ਦਿੱਤਾ ਹੈ ਉਹੀ ਮੈਨੂੰ ਰਿਜ਼ਕ ਵੀ ਦੇਵੇਗਾ, ਜਿਹੜੇ ਰੱਬ ਨੇ ਮੈਨੂੰ ਜਨਮ ਦਿੱਤਾ ਉਹੀ ਮੈਨੂੰ ਰਿਜ਼ਕ ਵੀ ਦੇਵੇਗਾ। ਜ਼ਰਾ ਗੌਰ ਕਰਨਾ। ਸਾਈਂ ਜੀ ਨੂੰ, ਬਾਬਾ ਲਾਡੀ ਸ਼ਾਹ ਸਰਕਾਰ ਜੀ ਨੂੰ ਕਿਸੇ ਨੇ ਪੁੱਛਿਆ, ਕਹੇ ਸਾਈਂ ਜੀ ਤੁਸੀਂ ਕਹਿੰਦੇ ਆ ਰੱਬ ਹਰ ਜਗ੍ਹਾ ਰੱਬ ਰਿਜ਼ਕ ਦਿੰਦਾ ਹੈ, ਤੇ ਜੇ ਇੱਕ ਬੰਦੇ ਨੂੰ ਜੰਗਲ 'ਚ ਛੱਡ ਦਿੱਤਾ ਜਾਵੇ ਕੁਛ ਆਲੇ ਦੁਆਲੇ ਨਾ, ਤਾਂ ਉਹਦੀ ਇਹਦਾ ਰਿਜ਼ਕ ਕਿੱਥੋਂ ਆਊਗਾ? ਸਾਈਂ ਜੀ ਕਹਿੰਦੇ ਜਿੱਥੋਂ ਉਹਦੀ ਮੌਤ ਆਊਗੀ। ਮੌਤ ਵੀ ਰੱਬ ਵੱਲੋਂ ਆਉਂਦੀ ਹੈ, ਰਿਜ਼ਕ ਵੀ ਕਹਿੰਦੇ ਉਹਦੇ ਵੱਲੋਂ ਹੀ ਆਵੇਗਾ। ਜ਼ਰਾ ਗੌਰ ਕਰਨਾ। ਔਰ ਇਹੀ ਜਵਾਬ ਆਰਫ ਨੇ ਦਿੱਤਾ ਕਿ ਭਾਈ ਜਿਹਨੇ ਜਨਮ ਦਿੱਤਾ ਹੈ ਉਹ ਵੀ ਕਰੇਗਾ, ਰਿਜ਼ਕ ਦਾ ਵੀ ਕੰਮ ਕਰੇਗਾ। ਉਹ ਫਕੀਰ ਹੋ ਗਿਆ ਇੱਕ ਤਰ੍ਹਾਂ ਦਾ। ਹੁਣ ਦੇਖੋ ਕਮਾਲ ਦੀ ਗੱਲ ਇਹ ਹੋਈ ਕਿ ਉਸ ਵੇਲੇ ਇੱਕ ਅਜਨਬੀ ਆਇਆ ਤੇ ਉਸਨੇ ਰੋਟੀ ਵੀ ਦਿੱਤੀ ਤੇ ਉਹਨੂੰ ਪਾਣੀ ਵੀ ਦਿੱਤਾ। ਇਹ ਸੀ ਉਸ ਦੀ ਤਵੱਕੁਲ ਦੀ ਮੰਜ਼ਿਲ। ਹਾਲਾਂਕਿ ਸੀ ਸਾਰਾ ਕੁਛ, ਪਰ ਜਿੱਦਾਂ ਕਹਿ ਦਿੰਦੇ ਨਾ ਕੁਛ ਗਵਾਚ ਗਿਆ, ਕਿਤੇ ਰੱਖੀ ਗਈ ਜਾਂ ਕੁਛ ਇੱਦਾਂ ਰਹਿ ਗਿਆ। ਜੋ ਕਹਾਣੀ ਦਾ ਮੇਨ ਮੋਟਿਵ ਹੈ ਉਹਦੇ ਤੇ ਗੱਲ ਕਰਦੇ ਕਿ ਉਦੋਂ ਉਹ ਵੀ ਆ ਗਈ ਜਿਹੜੀ ਚੀਜ਼ ਦੀ ਉਹਨੂੰ ਲੋੜ ਸੀ ਬਾਬਾ ਜੀ।
ਤਵੱਕਲ ਦੀ ਮੰਜ਼ਿਲ ਆ ਗਈ। ਉਹ 'ਤੇ ਯਕੀਨ, ਰੱਬ ਤੇ ਭਰੋਸਾ ਰਿਹਾ। ਕੁਛ ਨਹੀਂ ਸੀ ਕੋਲ, ਭੁੱਲ ਗਿਆ ਸੀ ਜਾਂ ਰਹਿ ਗਿਆ ਸੀ, ਪਰ ਫਿਰ ਵੀ ਯਕੀਨ ਸੀ ਵੀ ਨਹੀਂ, ਉਹ ਭਾਈ ਭੇਜ ਦੇਗਾ, ਜਿਹਨੂੰ ਮੈਂ ਪਿਆਰ ਕਰਦਾ ਉਹਨੂੰ ਮੇਰੀ ਵੀ ਫਿਕਰ ਹੈ। ਫਿਰ ਆਈ ਰੱਬ ਦੀ ਪਹਿਚਾਣ ਦੀ ਗੱਲ, ਮਾਰਫਤ। ਹੁਣ ਆਰਫ ਦਾ ਦਿਲ ਦੇ ਦਰਵਾਜ਼ੇ ਜਿਹੜੇ ਸੀ ਉਹ ਖੁੱਲ੍ਹ ਗਏ ਬਾਬਾ ਜੀ। ਉਸਨੇ ਹਰ ਚੀਜ਼ ਵਿੱਚ ਰੱਬ ਦਾ ਨੂਰ ਦੇਖਣਾ ਸ਼ੁਰੂ ਕਰ ਦਿੱਤਾ। ਚਿੜੀਆਂ ਦੇ ਚਹਿਕਣ 'ਚ, ਦਰਿਆ ਦੇ ਵਹਿਣ 'ਚ, ਲੋਕਾਂ ਦੀ ਹੱਸੀ 'ਚ, ਖਰਬੂਜੇ 'ਚ, ਹਦਵਾਣੇ 'ਚ, ਨਿਆਣੇ ਵਿੱਚ, ਸਿਆਣੇ 'ਚ, ਪੱਤੇ ਵਿੱਚ, ਟਾਹਣੇ ਵਿੱਚ, ਗਾਣੇ ਵਿੱਚ, ਬਾਣੇ ਵਿੱਚ, ਹਰ ਜਗ੍ਹਾ, ਹਰ ਜਗ੍ਹਾ ਉਸਨੂੰ ਉਹੀ ਨਜ਼ਰ ਆਇਆ। ਤਾਂ ਫਿਰ ਉਹ ਕਹਿੰਦਾ ਕਿ ਜਿਸ ਨੂੰ ਮੈਂ ਬਾਹਰ ਖੋਜ ਰਿਹਾ ਸੀ ਉਹ ਤਾਂ ਮੇਰੇ ਦਿਲ ਦੇ ਅੰਦਰ ਹੀ ਸੀ। ਜਦੋਂ ਉਸ ਦੀ ਦਿਲ ਦੇ ਅੰਦਰ ਝਾਤੀ ਪਈ, ਤਾਰ ਜੁੜੀ, ਤਾਂ ਉਹਨੂੰ ਅੰਦਰੋਂ ਲੱਭਿਆ ਬਾਬਾ ਜੀ। ਇਸੇ ਲਈ ਫਕੀਰ ਕਹਿੰਦੇ ਵੀ ਜਿਹਨੂੰ ਲੱਭਿਆ ਅੰਦਰੋਂ ਹੀ ਲੱਭਣਾ ਹੈ, ਬਾਹਰੋਂ ਨਹੀਂ ਕਿਸੇ ਨੂੰ ਲੱਭਿਆ। ਇਹ ਸੀ ਮਾਰਫਤ। ਮਾਰਫਤੋਂ ਕੁਛ ਪਾਇਆ ਹੈ। ਸਾਈਂ ਬਾਬਾ ਬੁੱਲ੍ਹੇ ਸ਼ਾਹ ਸਰਕਾਰ ਫਰਮਾਉਂਦੇ, ਮਾਰਫਤੋਂ ਕੁਛ ਪਾਇਆ ਹੈ। ਖੁਦਾ ਦੀ ਪਹਿਚਾਣ, ਰੱਬ ਦੀ ਪਹਿਚਾਣ ਮਾਰਫਤ ਨਾਲ ਹੁੰਦੀ ਹੈ ਬਾਬਾ ਜੀ। ਅੰਤਿਮ ਸੱਚਾਈ ਆ ਗਈ। ਇੱਕ ਦਿਨ ਉਸ ਤੇ ਰੂਹਾਨੀ ਹਾਲ ਆ ਗਿਆ, ਯਾਨੀ ਰੂਹਾਨੀ ਇਲਹਾਮ ਕਹਿ ਸਕਦੇ ਹਾਂ। ਉਹ ਰੋਇਆ, ਹੱਸਿਆ ਤੇ ਬੇਹੋਸ਼ ਹੋ ਗਿਆ। ਜਦ ਹੋਸ਼ ਆਈ ਤਾਂ ਆਖਿਆ, ਨਾ ਮੈਂ ਹਾਂ ਨਾ ਤੂੰ ਹੈ, ਸਾਰਾ ਜਹਾਨ ਸਿਰਫ ਉਸ ਦਾ ਪ੍ਰਤੀਬਿੰਬ ਹੈ ਬਾਬਾ ਜੀ। ਜ਼ਰਾ ਗੌਰ ਕਰਨਾ, ਹੁਣ ਨਾ ਮੈਂ ਰਹਿ ਗਈ ਨਾ ਤੂੰ ਰਹਿ ਗਈ, ਪ੍ਰਤੀਬਿੰਬ ਰਹਿ ਗਿਆ। ਕਿ ਸਾਰਾ ਕੁਛ ਪ੍ਰਤੀਬਿੰਬ ਕਹਿੰਦੇ ਆਇਨੇ ਨੂੰ ਬਾਬਾ ਜੀ, ਜਾਂ ਉਹ ਕਿਸੇ ਚੀਜ਼ ਨੂੰ ਜਿੱਦਾਂ ਆਪਾਂ ਸ਼ੀਸ਼ਾ ਕਹਿ ਦਿੰਦੇ ਹਾਂ, ਜਿੱਦਾਂ ਕਿਸੇ ਚੀਜ਼ ਦਾ ਕੋਈ ਸ਼ੀਸ਼ਾ ਹੁੰਦਾ ਹੈ ਨਾ, ਕੋਈ ਛਵੀ ਹੁੰਦੀ ਹੈ, ਕੋਈ ਦਰਪਣ ਹੁੰਦਾ ਹੈ, ਕੋਈ ਸਤ੍ਹਾ 'ਤੇ ਦੇਖਣ ਵਾਲਾ ਰੂਪ ਹੁੰਦਾ ਹੈ। ਉਹ ਕਹਿੰਦੇ ਵੀ ਹੁਣ ਤਾਂ ਭਾਈ ਸਾਰੇ ਕਿਤੇ ਤੂੰ ਹੀ ਤੂੰ ਹੈ, ਉਹਦਾ ਹੀ ਰੂਪ ਹੈ ਸਾਰ ਕੋਈ, ਉਹਦਾ ਹੀ ਨੂਰ ਹੈ ਸਾਰਿਆਂ ਦੇ ਅੰਦਰ। ਨਾ ਮੈਂ ਆ ਨਾ ਤੂੰ ਹੈ, ਉਹੀ ਹੈ, ਉਹਦਾ ਹੀ ਪ੍ਰਤੀਬਿੰਬ ਹੈ। ਹਰ ਜਗ੍ਹਾ ਮੈਨੂੰ ਤਾਂ ਉਹੀ ਨਜ਼ਰ ਆਉਂਦਾ ਹੈ। ਆਰਫ ਸਮਝ ਗਿਆ ਕਿ ਸੱਚ ਇਹ ਨਹੀਂ ਕਿ ਉਹ ਰੱਬ ਨੂੰ ਜਾਣਦਾ, ਸੱਚ ਇਹ ਹੈ ਕਿ ਉਹ ਆਪ ਰੱਬ ਦੇ ਨੂਰ ਦਾ ਹਿੱਸਾ ਹੈ। ਜ਼ਰਾ ਗੌਰ ਕਰਨਾ ਬਾਬਾ ਜੀ, ਜੋ ਫਕੀਰਾਂ ਨੇ ਇਹੀ ਫਰਮਾਇਆ ਕਿ ਉਹ ਖੁਦਾ ਤੁਝਸੇ ਜੁਦਾ ਨਹੀਂ, ਜੋ ਸਾਈਆਂ ਨੇ ਫਰਮਾਇਆ ਤੇਰੀ ਵੇਖਣ ਵਾਲੀ ਅੱਖ ਨਹੀਂ, ਉਹ ਰੱਬ ਤੇਥੋਂ ਵੱਖ ਨਹੀਂ। ਆਪਣੇ ਖੁਦਾ ਸੇ ਬੀਚ ਕੇ, अपने खुदा के बीच में से खुद को मिटा के देख, ये इम्तिहान इश्क है। सजदे में खुद ही मिटेगी ਤਾਂ ਖੁਦਾ ਨਜ਼ਰ ਆਏਗਾ। ਕਹਿੰਦੇ ਜਦੋਂ ਪਤਾ ਲੱਗਿਆ ਵੀ ਤੂੰ ਆਪ ਉਸ ਨੂਰ ਦਾ ਹਿੱਸਾ ਹੈ, ਇੱਥੇ ਨਾ ਉਹਨੂੰ ਜਾਣਨ ਦੀ ਗੱਲ ਹੈ ਨਾ ਉਹਨੂੰ ਲੱਭਣ ਦੀ ਗੱਲ ਹੈ, ਉਹ ਤੂੰ ਤਾਂ ਆਪ ਉਸ ਦਾ ਹਿੱਸਾ ਹੈ। ਫਿਰ ਹੋਇਆ ਮਿਲਾਪ ਆਖਰੀ ਰਾਤ।
ਇਬਾਦਤ ਵਿੱਚ ਡੁੱਬਿਆ ਹੋਇਆ ਸੀ। ਉਸ ਦੇ ਦਿਲ ਵਿੱਚ ਸਿਰਫ ਇੱਕੋ ਸਦਾ ਆਈ, ਹੁਣ ਤੂੰ ਮੈਂ ਹੋ ਗਿਆ, ਹੁਣ ਤੂੰ ਮੈਂ ਹੋ ਗਿਆ, ਤੇਰੀ ਹਸਤੀ ਮੇਰੇ ਵਿੱਚ ਫਨਾ ਹੋ ਗਈ। ਉਸ ਦੀ ਰੂਹ ਰੱਬ ਵਿੱਚ ਲੀਨ ਹੋ ਗਈ। ਹੁਣ ਨਾ ਆਰਫ ਸੀ, ਨਾ ਉਸ ਦੀ ਤਲਾਸ਼, ਸਿਰਫ ਵਸਲ ਸੀ, ਸਿਰਫ ਮਿਲਾਪ ਸੀ ਬਾਬਾ ਜੀ। ਹੁਣ ਜ਼ਰਾ ਗੌਰ ਕਰਨਾ ਕਿ ਇਹ ਦਾਸਤਾਨ ਜਿਹੜੀ ਹੈ ਰੂਹਾਨੀ, ਇਹ ਸਿਖਾਉਂਦੀ ਕੀ ਹੈ, ਦੱਸਦੀ ਕੀ ਹੈ ਕਿ ਜਦੋਂ ਇਨਸਾਨ ਤੋਬਾ ਕਰਦਾ ਹੈ, ਜਦੋਂ ਇਨਸਾਨ ਆਪਣੇ ਅੰਦਰ ਝਾਤੀ ਮਾਰਦਾ ਕਿ ਯਾਰ ਮੈਂ ਇਹਨਾਂ ਗਲਤ ਰਾਹਾਂ ਤੇ ਚੱਲ ਰਿਹਾ, ਤਾਂ ਉਦੋਂ ਸਭ ਤੋਂ ਪਹਿਲਾਂ ਉਸ ਦੇ ਰਾਹ ਵੱਲ ਨੂੰ ਜਾਂਦਾ ਜਿਹੜਾ ਰਾਹ ਹੈ ਨਾ, ਉਹਦਾ ਪਹਿਲਾ ਕਦਮ ਸ਼ੁਰੂ ਹੋ ਜਾਏਗਾ, ਸਫ਼ਰ ਸ਼ੁਰੂ ਹੋ ਜਾਏਗਾ ਉਸ ਦਿਨ, ਜਿਸ ਦਿਨ ਇਨਸਾਨ ਇਹ ਸਮਝ ਜਾਏਗਾ ਕਿ ਭਾਈ ਮੈਂ ਗਲਤ ਰਾਹਾਂ ਤੇ ਚੱਲ ਰਿਹਾ। ਦੂਜਾ ਹੈ ਜ਼ੁਹਦ ਨਾਲ ਦੁਨੀਆ ਦੇ ਮੋਹ ਤੋਂ ਬਚੀਏ, ਮੋਹ ਤੋਂ ਬਚਣਾ, ਦੁਨੀਆਦਾਰੀ ਨਿਭਾਏ, ਮੋਹ ਨਹੀਂ ਕਰਨਾ ਕਿਸੇ। ਫਨਾ ਨਾਲ ਆਪਣੇ ਆਪ ਨੂੰ ਮਿਟਾ ਦਈਏ ਕਿ ਜੋ ਹੋ ਰਿਹਾ ਹੈ, ਜੋ ਕਰ ਰਿਹਾ ਤੂੰ ਕਰ ਰਿਹਾ, ਮੈਂ ਨਹੀਂ ਕੁਛ ਕਰ ਰਿਹਾ। ਦ੍ਰਿਸ਼ਟਾ ਬਣ ਗਿਆ ਬਾਬਾ ਜੀ, ਦੇਖਣ ਵਾਲਾ ਬਸ, ਕਰਤਾ ਵਹੀ ਹੈ। ਸਿਦਕ ਨਾਲ ਸੱਚਾਈ ਨੂੰ ਜੀਏ, ਇਹ ਸਿਖਾਉਂਦੀ ਹੈ ਦਾਸਤਾਨ, ਜ਼ਰਾ ਗੌਰ ਕਰ। ਸਿਦਕ ਨਾਲ, ਸਬਰ ਨਾਲ ਸੱਚਾਈ ਨੂੰ ਜੀਏ, ਤਵੱਕੁਲ ਨਾਲ ਰੱਬ ਤੇ ਭਰੋਸਾ ਕਰੀਏ, ਰੱਬ ਤੇ ਇੰਨਾ ਭਰੋਸਾ ਕਰੀਏ ਕਿ ਯਕੀਨ ਕਰੇ ਠੋਕਰ ਨਾ ਵੱਜ ਕੇ ਟੁੱਟੇ ਨਾ ਕਦੇ। ਮਾਰਫਤ ਨਾਲ ਉਸ ਨੂੰ ਪਹਿਚਾਨੀਏ, ਹਕੀਕਤ ਨਾਲ ਜਾਣੀਏ ਕਿ ਸਭ ਕੁਝ ਉਹੀ ਹੈ, ਤੇ ਅਖੀਰ ਵਿੱਚ ਵਸਲ ਨਾਲ ਜਾ ਕੇ ਆਪਣੇ ਰੱਬ ਵਿੱਚ ਮਿਲ ਜਾਈਏ। ਇਹ ਹੈ ਇਸ਼ਕ ਸੂਫੀ ਦਾ ਸਫ਼ਰ, ਇਸ਼ਕ ਫਕੀਰ ਦਾ ਸਫ਼ਰ, ਇਸ਼ਕ ਹਕੀਕੀ ਦਾ ਸਫ਼ਰ, ਮਿੱਟੀ ਤੋਂ ਨੂਰ ਤੱਕ ਦਾ ਸਫ਼ਰ ਬਾਬਾ ਜੀ, ਇਸ਼ਕ ਹਕੀਕੀ ਦਾ ਸਫ਼ਰ ਬਾਬਾ ਜੀ। ਇਹ ਉਹ ਸਫ਼ਰ ਹੈ ਜਿੱਥੇ ਮਿੱਟੀ ਸੋਨਾ ਹੋ ਜਾਂਦੀ ਹੈ, ਜਿੱਥੇ ਇਨਸਾਨ ਨੂਰ ਵੱਲ ਨੂੰ ਜਾਂਦਾ ਹੈ, ਨੂਰ ਹੀ ਨੂਰ ਬਣ ਜਾਂਦਾ ਹੈ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ, ਜੈ ਮਹਾਕਾਲ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ।